ਅਸਲੀ ਸਿੰਘ ਦੀ ਪਹਿਚਾਣ ਨਾ ਇੱਥੋਂ ਪਤਾ ਲੱਗਦਾ ਬਈ। ਆਹ ਵੀਰ ਨੇ ਨਾ ਦੇਖੋ ਸਾਦੇ ਬਾਣੇ ਦੇ ਵਿੱਚ ਨਾ ਵਿਆਹ ਕਰਵਾਇਆ ਯਾਰ। ਇਹ ਹੁੰਦਾ ਗੁਰੂ ਦੇ ਨਾਲ ਪਿਆਰ। ਜਿਹੜਾ ਸਿੱਖ ਗੁਰੂ ਦੇ ਹੁਕਮਾਂ ਦੀ ਪਾਲਣਾ ਕਰਦਾ ਨਾ, ਉਹ ਕਦੇ ਵੀ ਨਹੀਂ ਡੋਲਦਾ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜਰੂਰ ਕਮੈਂਟ ਕਰਕੇ। ਇੱਥੋਂ ਪਤਾ ਲੱਗਦਾ ਬਈ ਮੁੰਡਿਆਂ ਨੂੰ ਦੇਖ ਕੇ, ਬੜਾ ਟਾਈਮ ਹੋ ਗਿਆ ਸੀ ਵਿਆਹ ਹੀ ਨਹੀਂ ਦੇਖਿਆ ਸੀ। ਹੁਣ ਦੇਖੋ ਬਈ ਕਿੰਨਾ ਚਾਅ ਸੀਗਾ ਇਹਨਾਂ ਨੂੰ। ਆਹ ਦੇਖੋ ਪਤੰਦਰ ਫਿਰ ਕਿਹੜੇ ਹਿਸਾਬ ਨਾਲ ਨੱਚ ਰਹੇ ਨੇ। ਇਹਨੂੰ ਕਹਿੰਦੇ ਆ ਬਈ ਦੋਸਤ ਦੇ ਵਿਆਹ ਦਾ ਚਾਅ, ਸਾਰੀ ਰਾਤ ਹੀ ਨੱਚੀ ਗਏ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜਰੂਰ ਕਮੈਂਟ ਕਰਕੇ। ਜਦੋਂ ਗਰੀਬੀ ਵਿੱਚੋਂ ਉੱਠ ਕੇ ਧੀਆਂ ਮਿਹਨਤ ਕਰਦੀਆਂ ਨੇ ਨਾ, ਇੱਕ ਨਾ ਇੱਕ ਦਿਨ ਮਿਹਨਤ ਕਰਕੇ ਕਾਮਯਾਬੀ ਜ਼ਰੂਰ ਦਿਖਾਉਂਦੀਆਂ ਨੇ। ਆਪਣੇ ਮਾਂ ਪਿਓ ਦਾ ਫਿਕਰ ਬਹੁਤ ਕਰਦੀਆਂ ਨੇ ਧੀਆਂ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਐਸ ਉਮਰ ਦੇ ਵਿੱਚ ਨਾ ਦਾਦੀ ਤੋਂ ਆਪਦੀ ਸੰਭਾਲ ਨਹੀਂ ਰੱਖੀ ਜਾਂਦੀ ਸੀ ਤੇ ਦੇਖੋ ਪੋਤਾ ਨਾ ਆਪਣੀ ਦਾਦੀ ਦੀ ਸੰਭਾਲ ਰੱਖ ਰਿਹਾ ਯਾਰ। ਕਿੰਨੀ ਕਮਾਲ ਦੀ ਗੱਲ ਹੈ ਯਾਰ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।